ਮੈਂ ਸਨਾਵਰ ਹੋ ਰਿਹਾ ਹਾਂ ਤੁਹਾਡੇ ਰੂਬਰੂ ਆਡੀਓ ਬੁੱਕ ਲੈ ਕੇ ਸਤਲੁਜ ਵਹਿੰਦਾ ਰਿਹਾ। ਇਸ ਦਾ ਇੱਕ ਪਾਰਟ ਆਪਾਂ ਪਹਿਲਾਂ ਬਣਾਇਆ ਹੋਇਆ, ਇਹ ਦੂਸਰਾ ਪਾਰਟ ਹੈ। ਇਹ ਬੁੱਕ ਸਤਲੁਜ ਵਹਿੰਦਾ ਰਿਹਾ ਸ਼ਹੀਦ ਭਗਤ ਸਿੰਘ ਜੀ ਦੀ ਜੀਵਨੀ ਦੇ ਉੱਤੇ ਆਧਾਰਿਤ ਹੈ, ਜੋ ਕਿ Baldev singh ji ਦੁਆਰਾ ਲਿਖੀ ਗਈ ਹੈ। ਇਹ ਭਾਗ ਹੈ ਦੂਜਾ। ਹੁਣ ਹਵਾ ਇੱਕਦਮ ਰੁਕੀ ਹੋਈ ਹੈ। ਉਂਝ ਅਸਮਾਨ ਵਿੱਚ ਬੱਦਲ ਹਨ। ਮੌਸਮ ਵਿੱਚ ਠੰਢ ਤਾਂ ਹੈ, ਪਰ ਸਵੇਰ ਜਿੰਨੀ ਨਹੀਂ ਹੈ। ਸਰਦਾਰ ਕਿਸ਼ਨ ਸਿੰਘ ਵਿਹੜੇ ਵਿੱਚ ਮੰਜੇ ਉੱਪਰ ਬੈਠੇ ਰਾਤ ਵੇਲੇ ਦੀ ਰੋਟੀ ਖਾ ਰਹੇ ਹਨ। ਵਿੱਦਿਆਵਤੀ ਚੌਂਕੇ ਵਿੱਚ ਉੱਠ ਕੇ ਰੋਟੀ ਪੁੱਛਣ ਆਈ ਤਾਂ ਕਿਸ਼ਨ ਸਿੰਘ ਹੌਲੀ ਜਿਹੀ ਪੁੱਛਦੇ ਹਨ, ਕਿੱਥੇ ਆ ਭਗਤ? ਇੱਥੇ ਹੀ ਹੋਣਾ ਕਿੱਧਰੇ, ਆਖਦੀ ਵਿੱਦਿਆਵਤੀ ਥਾਲੀ ਵਿੱਚ ਰੋਟੀ ਰੱਖਣ ਲੱਗਦੀ ਹੈ। ਨਹੀਂ, ਭੁੱਖ ਨਹੀਂ ਹੈ ਹੋਰ, ਕਿਸ਼ਨ ਸਿੰਘ ਥਾਲੀ ਉੱਤੇ ਹੱਥ ਫੈਲਾ ਦਿੰਦਾ। ਵਿੱਦਿਆਵਤੀ ਹੱਥ ਵਿੱਚ ਰੋਟੀ ਲਈ ਖੜ੍ਹੀ ਰਹਿੰਦੀ ਹੈ ਤਾਂ ਕਿਸ਼ਨ ਸਿੰਘ ਹੈਰਾਨੀ ਨਾਲ ਪੁੱਛਦਾ ਹੈ, ਕੀ ਗੱਲ ਹੈ ਭਗਤ ਦੀ ਮਾਂ, ਕੋਈ ਪਰੇਸ਼ਾਨੀ ਹੈ? ਮੈਨੂੰ ਭਗਤ ਕੁਝ ਗੁੱਸੇ ਜਾਪਣ ਡਿਆ ਏ। ਤੂੰ ਵਿਆਹ ਬਾਰੇ ਗੱਲ ਕੀਤੀ ਹੋਣੀ ਏ? ਕਾਹਨੂੰ, ਇੰਨਾ ਕੁ ਪੁੱਛਿਆ ਸੀ, ਮਾਨਾਂ ਵਾਲੇ ਤੋਂ ਤੇਜਾ ਸਿੰਘ ਆਏਗਾ, ਕੀ ਆਖਣਾ ਸੂ? ਫੇਰ ਕੀ ਕਹਿੰਦਾ? ਬੋਲਿਆ ਈ ਨਹੀਂ ਕੁਝ, ਚੁੱਪ ਕਰਕੇ ਬਾਹਰ ਨਿਕਲ ਗਿਆ। ਜਦੋਂ ਰੋਟੀ ਖਾ ਲਵੇ, ਰਾਤ ਨੂੰ ਗੱਲ ਕਰੀਂ ਪਿਆਰ ਨਾਲ, ਮੰਨ ਜਾਵੇਗਾ। ਪਹਿਲਾਂ ਪਹਿਲਾਂ ਸਾਰੇ ਹੀ ਛੜਾਂ ਮਾਰਦੇ ਨੇ। ਬੇਬੇ ਜੀ ਵੀ ਇੱਕੋ ਰੱਟ ਲਾਈ ਜਾਂਦੇ ਨੇ, ਭਾਗਾਂ ਵਾਲੇ ਦਾ ਵਿਆਹ ਕਰ ਦੇਵੋ ਹੁਣ। ਜਗਤ ਦੀ ਮਾਂ, ਮੈਨੂੰ ਪਤਾ ਭਗਤ ਦਾ ਉੱਠਣ ਬੈਠਣ ਗਰਮ ਖਿਆਲੀਆਂ ਨਾਲ ਹੈਗਾ। ਮੈਂ ਨਹੀਂ ਚਾਹੁੰਦਾ ਇਹ ਅਜੀਤ ਸਿੰਘ ਦਾ ਰਾਹ ਫੜੇ। ਤਾਂ ਹੀ ਕਲਪਦਾਂ ਇਹਨੂੰ ਵਿਆਹ ਛੱਡੀਏ, ਨੱਥ ਪਾ ਦਈਏ, ਦੜੰਗੇ ਮਾਰਨੋਂ ਹਟ ਜੇਗਾ। ਤੂੰ ਪਿਆਰ ਨਾਲ ਸਮਝਾਈਂ ਪਰ। ਬਹੁਤਾ ਦਬਾਅ ਪਾਉਣਾ ਵੀ ਠੀਕ ਨਹੀਂ ਹੈਗਾ, ਸੁਭਾਅ ਦਾ ਵੀ ਤੱਤਾ ਹੈ। ਉਦੋਂ ਹੀ ਬਾਹਰੋਂ ਭਗਤ ਸਿੰਘ ਹੌਲੀ-ਹੌਲੀ ਅੰਦਰ ਆਉਂਦਾ ਹੈ। ਪੁੱਤ ਰੋਟੀ ਖਾ ਲੈਂਦਾ, ਮਾਂ ਪੁੱਛਦੀ ਹੈ। ਤੂੰ ਵੀ ਖਾ ਲੈ। ਛੋਟਿਆਂ ਨੇ ਖਾ ਲਈ ਬੇਬੇ? ਭਗਤ ਸਿੰਘ ਬਾਹਰੋਂ ਸਹਿਜ ਦਿਸਣ ਦੀ ਕੋਸ਼ਿਸ਼ ਕਰਦਾ ਹੈ। ਖਾ ਹਟੇ ਪੁੱਤ। ਤੇ ਅਮਰੋ ਨੇ? ਉਹਨੇ ਵੀ ਖਾ ਲਈ। ਤੂੰ ਵੀ ਖਾ ਲੈ ਪੁੱਤ। ਹਨੇਰੇ ਵਿੱਚ ਕੀੜੇ ਪਤੰਗੇ ਦੀ ਸੋਝੀ ਨਹੀਂ ਪੈਂਦੀ, ਆਖ ਕੇ ਮਾਂ ਚੌਂਕੇ ਵੱਲ ਚਲੀ ਜਾਂਦੀ ਹੈ। ਪੜ੍ਹਾਈ ਕਿੱਦਾਂ ਚੱਲ ਰਹੀ ਹੈ ਭਗਤ? ਥਾਲ ਵਿੱਚ ਹੀ ਹੱਥ ਧੋ ਕੇ ਇੱਕ ਪਾਸੇ ਰੱਖਦਿਆਂ ਕਿਸ਼ਨ ਸਿੰਘ ਪੁੱਛਦਾ ਹੈ। ਚੱਲ ਤਾਂ ਠੀਕ ਰਹੀ ਸੀ ਭਾਈਆ ਜੀ, ਪਰ ਹੁਣ ਜਾਪਦਾ ਛੱਡਣੀ ਪਵੇਗੀ। ਕਿਉਂ? ਹੈਰਾਨ ਹੋ ਕੇ ਕਿਸ਼ਨ ਸਿੰਘ ਨੇ ਪੁੱਛਿਆ। ਹਾਲਾਤ ਹੀ ਕੁਝ ਇਸ ਤਰ੍ਹਾਂ ਦੇ ਬਣ ਰਹੇ ਨੇ ਭਾਈਆ ਜੀ। ਸਿਆਸੀ ਹਰਕਤਾਂ ਲਈ ਸਾਰੀ ਉਮਰ ਪਈ ਹੈ, ਇੱਕ ਵਾਰ ਬੀ.ਏ. ਪੂਰੀ ਕਰ ਲੈ।
ਸਿਆਸੀ ਹਰਕਤਾਂ ਤੋਂ ਆਪਾਂ ਕੀ ਲੈਣਾ, ਮੈਂ ਤਾਂ ਘਰ ਦੀਆਂ ਹਰਕਤਾਂ ਦੀ ਗੱਲ ਕਰ ਰਿਹਾਂ। bhagat singh ਨੇ ਨੌਟੰਕੀ ਸ਼ੁਰੂ ਕਰ ਦਿੱਤੀ। ਘਰ ਦੀਆਂ ਹਰਕਤਾਂ? ਮੈਂ ਸਮਝਿਆ ਨਹੀਂ। ਓ ਭਾਈਆ, ਆਪੇ ਤਾਂ ਕਹੀ ਜਾਂਦੇ ਐਂ ਕਿ ਮੁੰਡਾ ਵਿਆਹ ਲਈਏ, ਆਪੇ ਕਹੀ ਜਾਂਦੇ ਸਮਝਿਆ ਨਹੀਂ। bhagat singh ਹੱਸਦਾ ਹੈ। bhagat singh ਨੂੰ ਸਹਿਜ ਦੇਖ ਕੇ ਕਿਸ਼ਨ ਸਿੰਘ ਹੌਸਲੇ ਵਿੱਚ ਹੋ ਜਾਂਦਾ ਹੈ। ਰੋਟੀ ਖਾ ਲੈਂਦਾ, ਫੇਰ ਆਪਣੀ ਵੱਡੀ ਬੇਬੇ ਨੂੰ ਮਿਲ ਲੈਂਦਾ। ਕਿੰਨੀ ਵਾਰ ਪੁੱਛ ਚੁੱਕੀ ਏ, ਭਾਗਾਂ ਵਾਲਾ ਆਇਆ ਕਿ ਨਹੀਂ ਆਇਆ। bhagat singh ਮਾਂ ਕੋਲ ਚੌਂਕੇ ਵੱਲ ਚਲਿਆ ਜਾਂਦਾ। ਚੁੱਲ੍ਹੇ ਚੌਂਕੇ ਤੋਂ ਵਿਹਲੀ ਹੋ ਕੇ ਵਿੱਦਿਆਵਤੀ ਦੇਖਦੀ ਹੈ, ਜਗਤ ਦਾ ਬਾਪੂ ਅਤੇ ਬਾਬਾ ਜੀ ਹੌਲੀ-ਹੌਲੀ ਗੱਲਾਂ ਕਰ ਰਹੇ ਹਨ। ਉਹ bhagat singh ਵੱਲ ਜਾਣ ਲੱਗੀ ਤਾਂ ਕਿਸ਼ਨ ਸਿੰਘ ਰੋਕਦਾ, ਧੀਰਜ ਨਾਲ ਗੱਲ ਕਰੀਂ। ਮੈਂ ਤਾਂ ਧੀਰਜ ਨਾਲ ਹੀ ਗੱਲ ਕਰੂੰ ਜੀ, ਦੂਜੇ ਪਾਸੇ ਵਾਲਾ ਵੀ ਤਾਂ ਧੀਰਜ ਕਰੇ। ਬੇਬੇ ਨੂੰ ਨਾਲ ਲੈ ਜਾ। ਭਗਤ ਉਹਦੀ ਗੱਲ ਨਹੀਂ ਮੋੜਦਾ। ਕੁਲਤਾਰ ਹੁਰੀਂ ਕੀ ਕਰਦੇ ਨੇ? ਪੜ੍ਹੀ ਜਾਂਦੇ ਨੇ ਬੈਠੇ। ਤੇ ਅਮਰੋ? ਉਹ ਵੀ ਬੈਠੀ ਐ ਕੋਲੇ, ਪੜ੍ਹੀ ਜਾਂਦੀ ਐ। ਸੰਸਾ ਨਾ ਕਰ ਭਾਈ, ਗੁਰੂ ਦੀ ਕਿਰਪਾ ਨਾਲ ਸਭ ਠੀਕ ਹੋ ਜੂ। ਇਹਨੂੰ ਨੱਥਣਾ ਕਿਤੇ ਸੌਖਾ ਹੈਗਾ? ਸਿੰਗ ਵੀ ਮਾਰੇਗਾ ਭਾਈ। ਨਾਲੇ ਜਿਹੜੇ ਰਾਹ ਤੁਰਨ ਲੱਗਿਆ ਕਿਸ਼ਨ ਸਿਉਂ ਨੇ ਦੱਸਿਆ ਵੀ ਵਿਆਹ ਨਾਲ ਹੀ ਮੁੜੂ ਉੱਧਰੋਂ। ਅਰਜਨ ਸਿੰਘ ਆਪਣੀ ਉਮਰ ਦੇ ਤਜਰਬੇ ਵਿੱਚੋਂ ਬੋਲਦਾ। ਅਰਜਨ ਸਿੰਘ bhagat singh ji ਦੇ ਦਾਦਾ ਜੀ ਦਾ ਨਾਮ ਹੈ। ਮੈਨੂੰ ਤਾਂ ਬਾਬਾ ਜੀ ਉਹਦੇ ਕੋਲ ਜਾਣ ਤੋਂ ਹੀ ਡਰ ਲੱਗਦਾ। ਸੱਚ ਹੀ ਵਿੱਦਿਆਵਤੀ ਨੂੰ ਸਮਝ ਨਹੀਂ ਆਉਂਦੀ ਸੀ ਕਿ ਉਹ ਕਿਵੇਂ ਗੱਲ ਕਰੇ। ਕੋਈ ਨਾ ਭਾਈ, ਮੰਨ ਜਾਏ ਤਾਂ ਚੰਗਾ ਐ। ਦੋ ਦਿਨ ਰੌਣਕਾਂ ਲੱਗ ਜਾਣਗੀਆਂ ਇਸ ਘਰ 'ਚ। ਹਾਸੇ ਖੇੜੇ ਤਾਂ ਰੁੱਸ ਕੇ ਬੈਠੇ ਹਨ। ਸੌਂਦਿਆਂ ਨੂੰ ਵੀ ਹੌਂਕੇ ਸੁਣਦੇ ਨੇ, ਉੱਠਦਿਆਂ ਨੂੰ ਵੀ ਹੌਂਕੇ ਸੁਣਦੇ ਨੇ। ਚਾਰ ਦਿਨ ਆਹ ਕੁੜੀ ਅਮਰੋ ਨੱਚ ਟੱਪ ਲੂ ਵਿਚਾਰੀ, ਇਹਨੇ ਤਾਂ ਕੋਹੜੀ ਨੂੰ ਕੋਈ ਚਾਅ ਹੀ ਨਹੀਂ ਵੇਖਿਆ। ਬਾਬਾ ਅਰਜਨ ਸਿੰਘ ਹੌਂਕੇ ਵਰਗਾ ਲੰਮਾ ਸਾਹ ਲੈਂਦਾ। ਵਿੱਦਿਆਵਤੀ ਹੌਲੀ-ਹੌਲੀ ਜੈ ਕੌਰ ਦੇ ਸਿਰਹਾਣੇ ਜਾ ਖੜ੍ਹਦੀ ਹੈ। ਉੱਠ ਤਾਂ ਬੇਬੇ ਜੀ, ਤੇਰੇ ਭਾਗਾਂ ਵਾਲੇ ਨਾਲ ਦੋ ਗੱਲਾਂ ਕਰ ਆਈਏ। ਉਹਦੇ ਕੋਲ ਕੱਲੀ ਜਾਣ ਦਾ ਮੇਰਾ ਹੌਸਲਾ ਨਹੀਂ ਪੈਂਦਾ, ਕੀ ਪਤਾ ਮੇਰੀਆਂ ਗੱਲਾਂ ਦਾ ਗੁੱਸਾ ਹੀ ਨਾ ਕਰ ਬੈਠੇ। ਲਿਆ ਮੇਰੀ ਸੋਟੀ ਫੜਾ ਫਿਰ, ਜੇ ਨਾ ਮੰਨਿਆ ਇਹਦੇ ਨਾਲ ਕੁੱਟੂੰ। ਆਖ ਕੇ ਜੈ ਕੌਰ, bhagat singh ਦੀ ਦਾਦੀ ਜੀ, ਨੂੰਹ ਸੱਸ ਦੋਵੇਂ bhagat singh ਦੇ ਕਮਰੇ ਵੱਲ ਤੁਰ ਪੈਂਦੀਆਂ। ਲਾਲਟੈਨ ਦੀ ਮੱਧਮ ਜਿਹੀ ਰੌਸ਼ਨੀ ਵਿੱਚ bhagat singh ਇੱਕ ਪੁਸਤਕ ਲੈ ਕੇ ਬੈਠਾ ਹੋਇਆ ਹੈ। ਪੜ੍ਹਨ ਵਿੱਚ ਧਿਆਨ ਨਹੀਂ ਹੈ। ਜ਼ਿਹਨ ਵਿੱਚ ਘਰ ਦੇ ਮਾਹੌਲ ਦਾ ਤਣਾਅ ਅੱਖਰ ਰਿਹਾ ਹੈ। ਬਾਬਾ ਜੀ, ਬਾਪੂ ਜੀ, ਬੇਬੇ ਸਾਰਿਆਂ ਦੇ ਚਿਹਰੇ ਵਿਟਰੇ-ਵਿਟਰੇ ਦਿਸਦੇ ਹਨ। ਇਹਨਾਂ ਦੀ ਇੱਛਾ ਪੂਰੀ ਕਰਦਾ ਹਾਂ ਤਾਂ ਜਾਗਦਿਆਂ ਦੇ ਸੁਪਨੇ ਕਿਵੇਂ ਪੂਰੇ ਹੋਣਗੇ? ਆਪ ਤਾਂ ਬਾਬਾ, ਬਾਪੂ, ਚਾਚੇ ਜਿੰਨੀ ਜੋਗੇ ਹੈਨ, ਆਜ਼ਾਦੀ ਦੀ ਜੰਗ ਵਿੱਚ ਹਿੱਸਾ ਪਾ ਰਹੇ ਹਨ। ਹੁਣ ਮੈਨੂੰ ਬੇੜੀਆਂ ਪਾਉਣ ਦੀ ਯੋਜਨਾ ਬਣਾਈ ਬੈਠੇ ਆ।
ਸਾਨਿਆਲ ਨੇ ਕਿਹਾ ਸੀ, ਇਨਕਲਾਬੀਆਂ ਲਈ ਵਿਆਹ ਬੰਧਨ ਵਰਜਿਤ ਹੈ। ਹੁਣ ਕੀ ਕਰਾਂ? ਮਾਂ ਜੀ ਸਾਹਮਣੇ ਤਾਂ ਮੈਂ ਬਿਲਕੁਲ ਨਿਹੱਥਾ ਹਾਂ। ਜੇ ਬਾਬਾ ਜੀ ਨੇ ਹੁਕਮ ਦਿੱਤਾ, ਉਹ ਤਾਂ ਕਾਨੂੰਨ ਵਾਂਗ ਮੰਨਣਾ ਪਏਗਾ। ਗੋਡਿਆਂ ਵਿੱਚ ਕਿਤਾਬ ਖੁੱਲ੍ਹੀ ਪਈ ਹੈ। ਲਾਲਟੈਨ ਦੀ ਬੱਤੀ ਇੱਕ ਪਾਸੇ ਤੋਂ ਧੂੰਆਂ ਛੱਡਣ ਕਾਰਨ ਚਿਮਨੀ ਦਾ ਕੁਝ ਹਿੱਸਾ ਕਾਲਾ ਹੋਣ ਲੱਗਾ ਹੈ। ਅਸੀਂ ਤਾਂ ਰੂਸ ਦੇ ਇਨਕਲਾਬ ਵਾਂਗ ਭਾਰਤ ਵਿੱਚ ਇਨਕਲਾਬ ਲਿਆਉਣਾ ਕਲਪਿਆ ਹੈ। ਕਿਵੇਂ ਹੋਵੇਗਾ ਇਹ ਸਭ? ਉੱਧਰ ਪ੍ਰੋਫੈਸਰ ਚੰਦਰ ਸਰ ਨੇ ਹਦਾਇਤ ਕੀਤੀ ਹੈ ਕਿ ਭੜਕਾਹਟ ਵਿੱਚ ਨਹੀਂ ਆਉਣਾ, ਮਾਮਲਾ ਲਟਕਾਉਣਾ ਨਹੀਂ, ਬਹਿਸ ਨਹੀਂ ਕਰਨੀ। ਉਸੇ ਵੇਲੇ ਬੇਬੇ ਅਤੇ ਦਾਦੀ ਜੈ ਕੌਰ ਭਗਤ ਸਿੰਘ ਦੇ ਸਾਹਮਣੇ ਆ ਖੜ੍ਹਦੀਆਂ ਹਨ। ਭਾਗਾਂ ਵਾਲਿਆ, ਦਾਦੀ ਤੋਂ ਅੱਖਾਂ ਕਿਉਂ ਚੁਰਾਉਂਦਾ ਫਿਰਦਾ ਏਂ? ਲਾਡ ਅਤੇ ਮੋਹ ਨਾਲ ਜੈ ਕੌਰ ਭਗਤ ਸਿੰਘ ਦੇ ਮੋਢੇ 'ਤੇ ਪੋਲਾ ਜਿਹਾ ਧੱਫਾ ਮਾਰਦੀ ਹੈ। ਭਗਤ ਸਿੰਘ ਕਿਤਾਬ ਇੱਕ ਪਾਸੇ ਰੱਖ ਕੇ ਥੋੜ੍ਹਾ ਸਰਕਦਾ, ਉਹਨਾਂ ਦੇ ਬੈਠਣ ਲਈ ਜਗ੍ਹਾ ਬਣਾਉਂਦਾ ਤੇ ਆਪ ਓਪਰਾ ਜਿਹਾ ਹੱਸਣ ਲੱਗਦਾ। ਅੱਖਾਂ ਕਿਉਂ ਚੁਰਾਉਣੀਆਂ ਨੇ ਮਾਂ ਜੀ? ਮੈਨੂੰ ਹੁਣ ਘਰੇ ਆਣ ਕੇ ਸੰਗ ਆਉਣ ਲੱਗ ਪਈ। ਕਿਉਂ ਵੇ? ਦਾਦੀ ਫਿਰ ਧੱਫਾ ਮਾਰਦੀ। ਵਿਆਹ ਦੀ ਗੱਲ ਹੁੰਦੀ ਹੈ ਨਾ ਘਰ 'ਚ। ਭਗਤ ਸਿੰਘ ਨੀਵੀਂ ਪਾ ਕੇ ਸੱਚਮੁੱਚ ਸੰਗਣ ਦਾ ਅਭਿਨੈ ਕਰਦਾ ਹੈ। ਤੂੰ ਕੋਈ ਕੁੜੀ ਏਂ? ਨਾਲੇ ਮਾਵਾਂ ਤੋਂ ਕਾਹਦੀ ਸੰਗ? ਝੱਲਾ ਨਾ ਹੋਵੇ ਤਾਂ। ਦਾਦੀ ਅੰਦਰੋਂ ਖੁਸ਼ ਹੋ ਰਹੀ ਹੈ। ਵਿਆਹ ਕਰਾਉਣ ਤੋਂ ਸੰਗ ਤਾਂ ਆਉਣੀ ਹੁੰਦੀ ਹੈ ਨਾ। ਭਗਤ ਸਿੰਘ ਬੁੱਧੂ ਜਿਹਾ ਬਣਨ ਦਾ ਯਤਨ ਕਰਦਾ। ਉਹ ਤਾਂ ਕੁੜੀਆਂ ਸੰਗਦੀਆਂ ਹੁੰਦੀਆਂ। ਮੈਨੂੰ ਤਾਂ ਕੁੜੀਆਂ ਵਾਂਗੂੰ ਹੀ ਆਈ ਜਾਂਦੀ ਏ। ਦਾਦੀ ਕੰਨ ਫੜ ਕੇ ਮਰੋੜ ਦਿੰਦੀ ਹੈ। ਆਪਣੀ ਮਾਂ ਨੂੰ ਚਾਰਦਾ ਵੇਂ ਤੂੰ? ਉਹ ਮਾਂ ਜੀ, ਕੰਨ ਪੱਟਿਆ ਜਾਊ। ਭਗਤ ਸਿੰਘ ਪੀੜ ਮੰਨਦਾ ਕੰਨ ਛੁਡਾਉਂਦਾ ਹੈ। ਕੱਲ੍ਹ ਮਾਨਾਂ ਵਾਲੇ ਤੋਂ ਆਉਣਗੇ ਭਾਗਾਂ ਵਾਲਿਆ ਤੈਨੂੰ ਦੇਖਣ। ਉਹਨਾਂ ਨਾਲ ਸਿਆਣੀਆਂ ਸਿਆਣੀਆਂ ਗੱਲਾਂ ਕਰੀਂ। ਬੜਾ ਵੱਡਾ ਘਰ ਹੈ, ਸਰਦਾਰ ਵੱਜਦੇ ਆ ਉੱਥੋਂ ਦੇ। ਲੜਕੀ ਵੀ ਬਹੁਤ ਸੋਹਣੀ ਹੈ। ਸਮਝਾਉਂਦੀ ਦਾਦੀ ਭਗਤ ਸਿੰਘ ਦੀ ਪਿੱਠ ਨੂੰ ਪਲੋਸਣ ਲੱਗਦੀ ਹੈ। ਸੋਹਣੀ ਹੋਵੇ ਭਾਵੇਂ ਨਾ ਹੋਵੇ, ਚਾਚੀਆਂ ਵਾਂਗੂ ਰੋਇਆ ਹੀ ਕਰਨਾ ਉਹਨੇ ਵੀ। ਆਖਦਿਆਂ ਭਗਤ ਸਿੰਘ ਹੋਰ ਉੱਚੀ ਹੱਸਣ ਲੱਗਦਾ। ਵੇ ਫੋਟ ਕਮਲਾ ਨਾ ਹੋਵੇ ਤਾਂ। ਸਾਡੇ ਹੁੰਦਿਆਂ ਕਾਹਨੂੰ ਰੋਊਗੀ ਉਹ ਸੁੱਖੀ ਸਾਂਦੀ? ਦਾਦੀ ਝਿੜਕਦੀ ਹੈ। ਚਾਚੀਆਂ ਤੁਹਾਡੇ ਹੁੰਦਿਆਂ ਹੀ ਰੋਂਦੀਆਂ। ਉਹ ਤਾਂ ਪੁੱਤ ਕਿਸੇ ਦੇ ਵੱਸ ਦੀ ਗੱਲ ਨਹੀਂ। ਸਵਰਨ ਵਿਚਾਰੇ ਨੂੰ 13 ਵਰ੍ਹੇ ਹੋ ਗਏ ਗੁਜ਼ਰੇ ਨੂੰ। ਮੈਨੂੰ ਤਾਂ ਇੱਕ ਦਿਨ ਹੀ ਨਹੀਂ ਭੁੱਲਿਆ। ਸਵਰਨ ਸਿੰਘ ਭਗਤ ਸਿੰਘ ਜੀ ਦਾ ਚਾਚਾ ਹੈ। 1910 ਵਿੱਚ ਟੀਬੀ ਕਾਰਨ ਉਹਨਾਂ ਦੀ ਮੌਤ ਹੋ ਗਈ ਸੀ। ਜੇਲ੍ਹ ਵਿੱਚ ਅੰਗਰੇਜ਼ ਹਾਕਮ ਉਸ ਨੂੰ ਕੋਹਲੂ ਅੱਗੇ ਜੋੜੀ ਰੱਖਦੇ ਸਨ। ਮੈਨੂੰ ਤਾਂ ਇੱਕ ਦਿਨ ਨਹੀਂ ਭੁੱਲਿਆ। ਅਜੀਤ ਅੱਡ ਪਰਦੇਸਾਂ 'ਚ ਰੁਲਦਾ ਫਿਰਦਾ। ਤੇਰਾ ਬਾਪੂ, ਤੇਰਾ ਬਾਬਾ, ਇਹਨਾਂ ਨੇ ਕੋਈ ਜਲਸਾ ਜਲੂਸ ਨਹੀਂ ਛੱਡਿਆ। ਮੇਰੇ ਢਿੱਡ 'ਚ ਤਾਂ ਪੁੱਤ ਫੋੜੇ ਬਣੇ ਪਏ ਐ। ਤੇਰੇ ਬਹਾਨੇ ਪੁੱਤ ਅਸੀਂ ਤਾਂ ਚਾਰ ਦਿਨ ਚਾਅ ਦੇ ਵੇਖਣ ਨੂੰ ਤਰਸਦੀਆਂ। ਰਿਸ਼ਤੇਦਾਰ ਸੰਬੰਧੀ ਸਕੇ ਆਉਣਗੇ, ਘਰ 'ਚ ਚਹਿਲ ਪਹਿਲ ਹੋਊਗੀ, ਤੇਰੀਆਂ ਚਾਚੀਆਂ ਦਾ ਮਨ ਵੀ ਹੋਰ ਪਾਸੇ ਲੱਗੇਗਾ। ਸਵਰਨ ਦੇ ਵਿਆਹ ਤੋਂ ਬਾਅਦ ਤਾਂ ਪੁੱਤ ਅਸੀਂ ਤੀਵੀਆਂ ਨੇ ਕਦੇ ਹੱਸ ਕੇ ਨਹੀਂ ਵੇਖਿਆ। ਤੈਨੂੰ ਕਿਹੜਾ ਪਤਾ ਨਹੀਂ।
ਗੱਲਾਂ ਕਰਦਿਆਂ ਕਰਦਿਆਂ ਜਦੋਂ ਜੈ ਕੌਰ ਅੱਖਾਂ ਪੂੰਝਣ ਲੱਗਦੀ ਹੈ ਤਾਂ ਭਗਤ ਦੁਖੀ ਹੋ ਕੇ ਕਹਿੰਦਾ, ਮਾਂ ਜੀ, ਆਹ ਕੰਮ ਨਾ ਕਰਿਆ ਕਰੋ ਮੇਰੇ ਸਾਹਮਣੇ। ਰੋਣਾ ਤਾਂ ਤੁਹਾਡਾ ਉੱਤੇ ਹੀ ਪਿਆ ਰਹਿੰਦਾ। ਇਹ ਤਾਂ ਆਪ ਬਾਹਰ ਆ ਜਾਂਦਾ ਭਾਗਿਆਂ ਵਾਲਿਆ, ਬਥੇਰਾ ਅੰਦਰੋਂ ਰੋਕ ਕੇ ਰੱਖਦੀ ਐਂ। ਜੈ ਕੌਰ ਚੁੰਨੀ ਦੇ ਲੜ ਨਾਲ ਨੱਕ ਸਾਫ਼ ਕਰਦੀ ਹੈ। ਜੇ ਮੈਂ ਵੀ ਚਾਚਿਆਂ ਦੇ ਰਾਹ ਤੁਰ ਪਿਆ ਫੇਰ? ਨਾ ਪੁੱਤ, ਇਉਂ ਨਾ ਆਖ, ਸਾਨੂੰ ਆਹ ਚਾਅ ਪੂਰਾ ਕਰ ਲੈਣ ਦੇ। ਬੇਬੇ ਦੀਆਂ ਅੱਖਾਂ ਵਿੱਚ ਮਮਤਾ ਝਲਕਣ ਲੱਗਦੀ। ਬਾਬਾ ਜੀ ਨੇ ਤਾਂ ਐਲਾਨ ਕੀਤਾ ਹੋਇਆ, ਵੱਡੇ ਦੋਵੇਂ ਪੁੱਤਰ ਦੇਸ਼ ਦੇ ਲੇਖੇ ਲਾਉਣੇ ਆ। ਜਨੇਊ ਰਸਮ ਵੇਲੇ ਯਾਦ ਹੈ ਨਾ, ਬਾਬਾ ਜੀ ਨੇ ਇਹ ਗੱਲ ਕਹੀ ਸੀ। ਹੁਣ ਤੇਰੇ ਬਾਬਾ ਹੀ ਆਖਦਾ ਭਗਤ ਦਾ ਵਿਆਹ ਕਰ ਦੋ ਪਹਿਲਾਂ ਤਾਂ। ਤੁਹਾਡੀ ਮਰਜ਼ੀ ਹੈ ਮਾਂ ਜੀ, ਜੇ ਮੇਰੀ ਹੋਣੀ ਵੀ ਚਾਚਿਆਂ ਵਾਲੀ ਹੋਈ ਤਾਂ ਚਾਚੀਆਂ ਆਪੇ ਉਹਦਾ ਵੀ ਜੀਅ ਲਵਾ ਰੱਖਿਆ ਕਰਨਗੀਆਂ। ਆਹੋ, ਇਹ ਗੱਲਾਂ ਨਾ ਕਰਿਆ ਕਰ ਭਾਗਾਂ ਵਾਲਿਆ, ਮੇਰਾ ਤਾਂ ਇੱਥੋਂ ਕਾਲਜੇ ਵਿੱਚ ਰੁੱਗ ਭਰਿਆ ਜਾਂਦਾ। ਜੈ ਕੌਰ ਇੱਕ ਹੱਥ ਨਾਲ ਕਾਲਜਾ ਨੱਪਦੀ ਹੈ। ਚੰਗਾ ਹੁਣ ਨਹੀਂ ਕਰਦਾ। ਭਗਤ ਸਿੰਘ ਲਾਪਰਵਾਹੀ ਦਿਖਾਉਂਦਾ ਹੱਸਣ ਲੱਗਦਾ। ਕੱਲ੍ਹ ਆਉਣਗੇ ਉਹ ਪੁੱਤ। ਕੌਣ, ਮਾਨਾਂ ਵਾਲਿਆਂ ਤੋਂ? ਹਾਂ, ਸਵੇਰੇ ਸਾਝਰੇ ਹੀ ਨਹਾ ਧੋ ਲਈਂ, ਨਾਲੇ ਧੋਤੇ ਸੁਥਰੇ ਕੱਪੜੇ ਪਾ ਲਈਂ। ਠੀਕ ਆ ਮਾਤਾਓ ਸ਼੍ਰੀ। ਭਗਤ ਸਿੰਘ ਮਚਲਾ ਦੋਹਾਂ ਦੇ ਪੈਰੀਂ ਹੱਥ ਲਾਉਂਦਾ ਹੈ। ਜੈ ਕੌਰ ਫਿਰ ਕੰਨ ਫੜ ਕੇ ਮਰੋੜਦੀ ਹੈ, ਮਾਵਾਂ ਨਾਲ ਮਸ਼ਕਰੀਆਂ। ਉਹ ਬੇਬੇ, ਹੁਣ ਕਾਹਤੋਂ ਕੰਨ ਪੱਟੀ ਜਾਂਦੀ ਐ? ਇਹ ਤਾਂ ਹੁਣ ਮਾਨਾਂ ਵਾਲੀ ਪੱਟਿਆ ਕਰੂਗੀ। ਨੂੰਹ ਸੱਸ ਦੋਵੇਂ ਖਿੜਖਿੜਾ ਕੇ ਹੱਸ ਪੈਂਦੀਆਂ। ਇਸ ਤਰ੍ਹਾਂ ਦਾ ਹਾਸਾ ਤਾਂ ਇਸ ਘਰ ਵਿੱਚ ਕਈ ਵਰ੍ਹਿਆਂ ਬਾਅਦ ਸੁਣਿਆ ਹੈ। ਸੋਚ ਕੇ ਵਿਦਿਆਵਤੀ ਅੱਖਾਂ ਭਰ ਆਉਂਦੀ ਹੈ। ਅਚਾਨਕ ਮਨ ਵਿੱਚ ਜਗਤ ਸਿੰਘ ਦੀ ਯਾਦ ਆ ਜਾਂਦੀ ਹੈ। ਅੱਜ ਜੇ ਜਿਉਂਦਾ ਹੁੰਦਾ, ਉਹ ਵੀ ਭਗਤ ਵਾਂਗ ਉੱਚਾ ਲੰਮਾ ਗੱਭਰੂ ਹੁੰਦਾ। ਜਗਤ ਸਿੰਘ ਭਗਤ ਸਿੰਘ ਦਾ ਵੱਡਾ ਭਰਾ ਬਿਮਾਰੀ ਕਾਰਨ 11 ਸਾਲਾਂ ਦੀ ਉਮਰ ਦੇ ਵਿੱਚ ਮੌਤ ਦੇ ਮੂੰਹ ਵਿੱਚ ਜਾ ਪਿਆ। ਜੇ ਅੱਜ ਜਗਤ ਜਿਉਂਦਾ ਹੁੰਦਾ, ਉਹ ਵੀ ਭਗਤ ਵਾਂਗ ਉੱਚਾ ਲੰਮਾ ਗੱਭਰੂ ਜਵਾਨ ਹੁੰਦਾ। ਚੰਦਰੇ ਦੀ ਸ਼ਕਲ ਸੂਰਤ ਵੀ ਐਸੀ ਜਾਣੀ ਭਗਤ ਨੂੰ ਲੁਕੋ ਲਓ ਤੇ ਉਹਨੂੰ ਕੱਢ ਲਓ। ਤੇ ਉਹ ਮੂੰਹ ਘੁਮਾ ਕੇ ਅੱਖਾਂ ਪੂੰਝਣ ਲੱਗਦੀ। ਚੰਗਾ ਮਾਤਾ, ਹੁਣ ਮੈਂ ਕੁਝ ਪੜ੍ਹ ਲਵਾਂ, ਫਿਰ ਤਾਂ ਬੇਗਾਨੀ ਧੀ ਨੇ ਕਿਤਾਬਾਂ ਚੁੱਕਣ ਹੀ ਨਹੀਂ ਦੇਣੀਆਂ। ਭਗਤ ਸਿੰਘ ਸ਼ਰਾਰਤ ਨਾਲ ਉਹਨਾਂ ਵੱਲ ਝਾਕਦਾ ਹੈ। ਝੱਲਾ। ਜੈ ਕੌਰ ਉਸ ਦੀ ਗੱਲ੍ਹ 'ਤੇ ਪੋਲਾ ਜਿਹਾ ਥੱਪੜ ਮਾਰਦੀ ਹੈ। ਫਿਰ ਦੋਨੋਂ ਉੱਠ ਕੇ ਕਮਰੇ ਵਿੱਚੋਂ ਨਿਕਲ ਆਉਂਦੀਆਂ। ਭਗਤ ਸਿੰਘ ਵਕਤ ਅਤੇ ਹਾਲਾਤਾਂ ਦੀਆਂ ਝੰਬੀਆਂ ਦੋਵੇਂ ਮਾਵਾਂ ਨੂੰ ਡਾਢੇ ਮੋਹ ਅਤੇ ਤਰਸ ਨਾਲ ਤੱਕਣ ਲੱਗਦਾ ਹੈ। ਫਿਰ ਸੋਚੀਂ ਪੈ ਜਾਂਦਾ ਹੈ। ਕੀ ਹੋਵੇਗਾ ਕੱਲ੍ਹ? ਮੈਂ ਤਾਂ ਘਰ, ਪਰਿਵਾਰ, ਨਿੱਜੀ ਜਾਇਦਾਦ ਬਾਰੇ ਕਦੇ ਸੋਚਿਆ ਵੀ ਨਹੀਂ। ਇਤਿਹਾਸ ਦਾ ਪ੍ਰੋਫੈਸਰ ਜੈ ਚੰਦਰ ਯਾਦ ਆਉਂਦਾ ਹੈ। ਉਹਨੇ ਤਾਂ ਸਦਾ ਸਮਾਜ, ਸਟੇਟ, ਦੇਸ਼ ਦਾ ਹੀ ਪਾਠ ਪੜ੍ਹਾਇਆ ਹੈ। ਇੱਕ ਦਿਨ ਤਾਂ ਸੱਚ ਸਾਹਮਣੇ ਆਉਣਾ ਹੀ ਹੈ। ਇਹਨਾਂ ਨੂੰ ਹੁਣੇ ਹੀ ਕਿਉਂ ਨਾ ਦੱਸ ਦਿਆਂ? ਪਰ ਇਹਨਾਂ ਦੀ ਖੁਸ਼ੀ, ਚਲੋ ਪਹਿਲਾਂ ਘਰ ਵਾਲਿਆਂ ਨੂੰ ਖੁਸ਼ ਕਰਦੇ ਹਾਂ, ਫਿਰ ਸੋਮਵਾਰ ਕਾਲਜ ਵਿੱਚ ਵਿਚਾਰ ਕਰਾਂਗੇ ਅੱਗੇ ਕੀ ਕਰਨਾ ਹੈ। ਸੋਚਦਾ ਫਿਰ ਉਹ ਕਿਤਾਬ ਚੁੱਕ ਲੈਂਦਾ ਹੈ, ਪਰ ਮਨ ਹੋਰ ਖਿਆਲਾਂ ਵਿੱਚ ਭਟਕ ਰਿਹਾ ਹੈ। ਸੋ ਦੋਸਤੋ, ਇੱਥੇ ਦੂਜਾ ਭਾਗ ਖਤਮ ਹੁੰਦਾ ਹੈ। ਅਗਲਾ ਭਾਗ ਤੁਹਾਡੇ ਨਾਲ ਜਲਦੀ ਹੀ ਲੈ ਕੇ ਆਵਾਂਗੇ। ਧੰਨਵਾਦ।